ਰੈਡੀ। ਘੁੰਮਣਾ ਫਿਰਨਾ ਇਨਸਾਨੀ ਜ਼ਿੰਦਗੀ ਵਿੱਚ ਤਾਜ਼ਗੀ ਲੈ ਕੇ ਆਉਂਦਾ ਹੈ ਡੰਡੀ। ਇਸ ਨਾਲ ਸਾਨੂੰ ਵੱਖ-ਵੱਖ ਲੋਕਾਂ ਨਾਲ ਮਿਲਣ ਅਤੇ ਉਹਨਾਂ ਦੇ ਸੱਭਿਆਚਾਰ ਨੂੰ ਸਮਝਣ ਦਾ ਮੌਕਾ ਮਿਲਦਾ ਹੈ ਡੰਡੀ। ਪਿਛਲੇ ਦਿਨੀਂ ਮੈਨੂੰ ਆਪਣੇ ਮਾਤਾ-ਪਿਤਾ ਨਾਲ ਅਜ਼ਰਬਾਈਜਾਨ ਦੇਸ਼ ਦੀ ਰਾਜਧਾਨੀ ਬਾਕੂ ਘੁੰਮਣ ਦਾ ਮੌਕਾ ਮਿਲਿਆ ਡੰਡੀ। ਸਾਡੀ ਇਹ ਯਾਤਰਾ ਪੰਜ ਦਿਨਾਂ ਦੀ ਸੀ ਡੰਡੀ। ਦਿੱਲੀ ਤੋਂ ਜਹਾਜ਼ ਵਿੱਚ ਚਾਰ-ਪੰਜ ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਬਾਕੂ ਦੀ ਖੂਬਸੂਰਤ ਧਰਤੀ ਉੱਤੇ ਉਤਰੇ ਡੰਡੀ। ਇਹ ਅਤਿਅੰਤ ਖੂਬਸੂਰਤ ਸ਼ਹਿਰ ਹੈ ਡੰਡੀ। ਇਸ ਸ਼ਹਿਰ ਬਾਰੇ ਇੱਕ ਤੱਥ ਇਹ ਵੀ ਹੈ ਕਿ ਬਾਕੂ ਸਮੁੰਦਰੀ ਤਲ ਤੋਂ ਬਾਨਵੇਂ ਫੁੱਟ ਹੇਠਾਂ ਹੈ, ਜੋ ਇਸ ਨੂੰ ਸਮੁੰਦਰੀ ਤਲ ਤੋਂ ਹੇਠਾਂ ਦੁਨੀਆ ਦਾ ਸਭ ਤੋਂ ਵੱਡਾ ਸ਼ਹਿਰ ਬਣਾਉਂਦਾ ਹੈ ਡੰਡੀ। ਇਹ ਆਪਣੀਆਂ ਤੇਜ਼ ਹਵਾਵਾਂ ਲਈ ਵੀ ਮਸ਼ਹੂਰ ਹੈ, ਜਿਸ ਕਰਕੇ ਇਸ ਨੂੰ ਵਿੰਡ ਪਾਉਂਡਡ ਸਿਟੀ ਵਜੋਂ ਵੀ ਜਾਣਿਆ ਜਾਂਦਾ ਹੈ ਡੰਡੀ। ਸ਼ਹਿਰ ਘੁੰਮਣ ਲਈ ਬੋਲਟ ਨਾਂ ਦੀ ਐਪ ਤੋਂ ਟੈਕਸੀ ਬੁੱਕ ਕੀਤੀ ਡੰਡੀ। ਟੈਕਸੀ ਚਾਲਕ ਨਾਲ ਗੱਲਬਾਤ ਕਰਨਾ ਵੀ ਆਪਣੇ ਆਪ ਵਿੱਚ ਚੁਣੌਤੀ ਸੀ, ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਅਤੇ ਸਾਨੂੰ ਉਹਨਾਂ ਦੀ ਭਾਸ਼ਾ ਅਜ਼ਰਬਾਈਜਾਨੀ ਨਹੀਂ ਸੀ ਆਉਂਦੀ ਡੰਡੀ। ਇਸ ਲਈ ਅਸੀਂ ਉਸ ਨਾਲ ਰਾਬਤਾ ਬਣਾਉਣ ਲਈ ਗੂਗਲ ਟਰਾਂਸਲੇਟ ਦੀ ਵਰਤੋਂ ਕੀਤੀ, ਜੋ ਅੰਗਰੇਜ਼ੀ ਨੂੰ ਉਹਨਾਂ ਦੀ ਭਾਸ਼ਾ ਵਿੱਚ ਬਦਲ ਕੇ ਉਸ ਦਾ ਮਤਲਬ ਦੱਸ ਦਿੰਦਾ ਸੀ ਡੰਡੀ। ਅਗਲੇ ਦਿਨ ਅਸੀਂ ਬਾਕੂ ਦੀ ਪ੍ਰਸਿੱਧ ਜਗ੍ਹਾ ਆਤਿਸ਼ਗਾਹ ਟੈਂਪਲ ਦੇਖਣ ਗਏ ਡੰਡੀ। ਇਹ ਇੱਕ ਵੱਡੀ ਸਰਾਂ ਹੈ ਰੈਡੀ, ਜੋ ਪੁਰਾਤਨ ਸਮੇਂ ਦੇ ਪ੍ਰਸਿੱਧ ਵਪਾਰਕ ਸਿਲਕ ਰੂਟ ਉੱਪਰ ਸਥਿਤ ਹੈ ਡੰਡੀ। ਇੱਥੇ ਇਹ ਵਰਣਨਯੋਗ ਹੈ ਕਿ ਇੱਕ ਕਮਰੇ ਅੰਦਰ ਗਣੇਸ਼ ਜੀ ਦੀ ਮੂਰਤੀ ਪਈ ਹੈ ਅਤੇ ਨਾਲ ਗਾਇਤਰੀ ਮੰਤਰ ਚੱਲ ਰਿਹਾ ਹੈ ਡੰਡੀ।
ਇਸ ਦੇ ਨਾਲ ਦੇ ਹੀ ਇੱਕ ਕਮਰੇ ਦੇ ਦਰਵਾਜ਼ੇ ਉੱਪਰ ਪੱਥਰ ਅਤੇ ਮੂਲ ਮੰਤਰ ਉੱਕਰਿਆ ਹੋਇਆ ਹੈ ਡੰਡੀ। ਹਾਈਲੈਂਡ ਪਾਰਕ ਦੇ ਨਜ਼ਦੀਕ ਕਾਫੀ ਕੁਝ ਸੈਲਾਨੀਆਂ ਦੇ ਆਕਰਸ਼ਣ ਦਾ ਕੇਂਦਰ ਹੈ ਡੰਡੀ। ਬਾਕੂ ਸ਼ਹਿਰ ਵਿੱਚ ਉੱਚੀ ਪਹਾੜੀ ਉੱਤੇ ਸਥਿਤ ਹਾਈਲੈਂਡ ਪਾਰਕ ਵਿੱਚ ਦੂਸਰੇ ਵਿਸ਼ਵ ਯੁੱਧ ਵਿੱਚ ਸ਼ਹੀਦ ਹੋਏ ਅਜ਼ਰਬਾਈਜਾਨ ਦੇ ਸਿਪਾਹੀਆਂ ਦੀ ਯਾਦ ਵਿੱਚ ਇੱਕ ਸਮਾਰਕ ਬਣਿਆ ਹੋਇਆ ਹੈ ਡੰਡੀ। ਬਾਕੂ ਆਈ ਸਮੁੰਦਰ ਦੇ ਬਿਲਕੁਲ ਕਿਨਾਰੇ ਉੱਤੇ ਸਥਿਤ ਇੱਕ ਤਰ੍ਹਾਂ ਦਾ ਚੰਡੋਲ ਹੈ, ਜਿਸ ਦੇ ਕੈਬਿਨਾਂ ਵਿੱਚੋਂ ਕੈਸਪੀਅਨ ਸਾਗਰ ਅਤੇ ਸ਼ਹਿਰ ਦਾ ਨਜ਼ਾਰਾ ਲਿਆ ਜਾ ਸਕਦਾ ਹੈ ਡੰਡੀ। ਕਾਰਪਿਟ ਮਿਊਜ਼ੀਅਮ ਵਿੱਚ ਸਦੀਆਂ ਪੁਰਾਣੇ ਹੱਥ ਨਾਲ ਬੁਣੇ ਗਲੀਚੇ ਦੇਖਣ ਲਈ ਰੱਖੇ ਗਏ ਹਨ ਡੰਡੀ। ਬਾਕੂ ਸ਼ਹਿਰ ਵਿੱਚ ਸਥਿਤ ਨਿਜ਼ਾਮੀ ਸਟਰੀਟ ਆਪਣੀ ਨਾਈਟ ਲਾਈਫ, ਸ਼ਾਪਿੰਗ, ਵੱਖੋ ਵੱਖਰੇ ਖਾਣ ਪੀਣ ਦੇ ਸਥਾਨਾਂ ਲਈ ਸੈਲਾਨੀਆਂ ਵਿੱਚ ਪ੍ਰਸਿੱਧ ਹੈ ਡੰਡੀ। ਇੱਥੇ ਹੀ ਸਥਿਤ ਯੂਰਪੀ ਆਰਕੀਟੈਕਚਰ ਦੀ ਹੂਬਹੂ ਤਸਵੀਰ ਪੇਸ਼ ਕਰਦੀਆਂ ਇਮਾਰਤਾਂ ਅਤੇ ਸੋਹਣੇ ਡਿਜ਼ਾਈਨ ਦੇ ਪੱਥਰਾਂ ਨਾਲ ਬਣੀਆਂ ਗਲੀਆਂ ਅਜਿਹਾ ਪ੍ਰਤੀਤ ਕਰਵਾਉਂਦੀਆਂ ਹਨ ਕਿ ਆਪਾਂ ਬਾਕੂ ਵਿੱਚ ਨਾ ਘੁੰਮਦੇ ਹੋਈਏ, ਸਗੋਂ ਇੱਕ ਯੂਰਪੀ ਦੇਸ਼ ਦੀ ਯਾਤਰਾ ਉੱਤੇ ਆਏ ਹੋਈਏ ਡੰਡੀ। ਬਾਕੂ ਦਾ ਓਲਡ ਸਿਟੀ ਆਪਣੀ ਪੁਰਾਣੀ ਸ਼ਾਨ ਨਾਲ ਦੇਖਣ ਵਾਲਿਆਂ ਨੂੰ ਮੰਤਰ ਮੁਗਧ ਕਰਦਾ ਹੈ।